ਕੁੰਭ ਕੀ ਹੈ? ਜਲ ਦੀਆਂ ਹੀ ਬੂੰਦਾਂ ਉੱਥੇ ਅੰਮ੍ਰਿਤ ਦੀਆਂ ਜਲ ਵਿੱਚ ਛਲਕੀਆਂ ਤੇ ਇਹ ਕੁੰਭ ਬਣਿਆ।
ਜਿਵੇਂ ਕੁੰਭ ਦੇ ਵਿੱਚ ਜਲ ਟਿਕਦਾ ਹੈ, ਇਸੇ ਤਰ੍ਹਾਂ ਗਿਆਨ ਦੇ ਵਿੱਚ ਮਨ ਦਾ ਟਿਕਾਅ ਹੁੰਦਾ ਹੈ। ਗਿਆਨ ਰੂਪੀ ਬਰਤਨ ਤਿਆਰ ਕਰਕੇ ਮਨ ਨੂੰ ਉੱਥੇ ਕਾਬੂ ਕੀਤਾ ਜਾ ਸਕਦਾ ਹੈ। ਪਰ ਇਹ ਜਟਾਧਾਰੀ ਸਾਧੂ ਇਹ ਗੱਲ ਕਹਿ ਰਿਹਾ ਵੀ ਇਹ ਕੁੰਭ ਉਹੀ ਹੈ ਜਿਹਦਾ gurbani ਵਿੱਚ ਜ਼ਿਕਰ ਕੀਤਾ ਗਿਆ ਹੈ। ਸਿੱਖ ਇਤਿਹਾਸ ਵਿੱਚ ਇੱਕ ਗਲਤੀ ਰਾਮ ਰਾਏ ਨੇ ਕੀਤੀ ਸੀ, ਇੱਕੋ ਸ਼ਬਦ ਨੂੰ ਤਰੋੜ ਮਰੋੜ ਕੇ ਉਹਦੀ ਵਿਆਖਿਆ ਕੀਤੀ ਸੀ ਔਰੰਗਜ਼ੇਬ ਕੋਲੋਂ ਸ਼ਾਬਾਸ਼ ਲੈਣ ਦੇ ਚੱਕਰ 'ਚ। ਤੇ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਸੀਨੇ ਵਿੱਚ ਭਾਈ ਦਾਤੂ ਜੀ ਨੇ ਲੱਤ ਮਾਰੀ ਉਹ ਤੇ ਸਹਿ ਲਈ, ਪਰ ਜਿਹੜੀ ਸਿਧਾਂਤਕ ਗਲਤੀ ਕੀਤੀ ਵੀ gurbani ਦੀ ਗਲਤ ਵਿਆਖਿਆ ਕੀਤੀ, ਉਹਨੂੰ ਪੰਥ ਚੋਂ ਛੇਕ ਕੇ ਕਿਹਾ ਵੀ ਸਾਡੇ ਮੱਥੇ ਨਾ ਲੱਗੇ। ਕਿਸੇ ਵੀ ਚੀਜ਼ ਨੂੰ ਆਪਣੇ ਫੇਵਰ ਵਿੱਚ ਵਰਤ ਲੈਣਾ ਜਾਂ gurbani ਦੀ ਪੰਕਤੀ ਜਾਂ ਇਤਿਹਾਸ ਦਾ ਕੋਈ ਪ੍ਰਸੰਗ, ਅਸਲ ਵਿੱਚ ਇਹ ਮਨਮਤ ਕਿਹਾ ਜਾਏਗਾ ਤੇ ਹੂੜ ਮਤ ਹੋਏਗੀ।
gurbani ਦੇ ਅਰਥਾਂ ਦੇ ਅਨਰਥ ਕੀਤੇ ਗਏ, ਕੀ ਲੱਗਦਾ ਕਿ ਸਿੱਖ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਕੀਤੇ ਜਾ ਰਹੇ ਕਿ ਉਹਨਾਂ ਦੇ ਜੀਵਨ ਦੇ ਵਿੱਚ ਵੀ ਕੁੰਭ ਦੀ ਇਸ਼ਨਾਨ ਦੀ ਮਹੱਤਤਾ ਹੋਣੀ ਚਾਹੀਦੀ ਆ?
ਜੇ ਤੀਰਥ ਵਿੱਚ ਇਸ਼ਨਾਨ ਕੀਤਿਆਂ ਰੱਬ ਮਿਲਦਾ ਹੁੰਦਾ ਤੇ ਡੱਡੂ ਤੇ ਮੱਛੀਆਂ ਨੂੰ ਪਹਿਲਾਂ ਮਿਲ ਜਾਣਾ ਸੀ, ਉਹ ਰਹਿੰਦੇ ਪਾਣੀ 'ਚ।
ਕੀ ਤੀਰਥ ਨਹਾਉਣ ਦੀ gurbani ਦੇ ਵਿੱਚ ਕੋਈ ਜਿਹੜਾ ਸਹਿਮਤੀ ਨਹੀਂ ਪ੍ਰਗਟਾਈ ਗਈ?
ਬਿਲਕੁਲ ਨਹੀਂ ਪ੍ਰਗਟਾਈ ਗਈ। ਉਹਨਾਂ ਨੇ ਦੇਖੋ ਇੱਥੋਂ ਤੱਕ ਇਹ ਗੱਲ ਕਿਹਾ ਵੀ ਜੇ ਤੂੰ ਪਾਪਾਂ ਨਾਲ ਲੱਦਿਆ ਹੋਇਆ ਮਨ ਚੁੱਕੀ ਫਿਰਦਾ ਤੇ ਤੀਰਥਾਂ ਦੇ ਨਹਾਉਣ ਦੇ ਨਾਲ ਇਹ ਤੇਰੇ ਪਾਪ ਲਹਿਣੇ ਨਹੀਂ। ਖੂਹ ਲਵਾਉਣੇ, ਬੌਲੀਆਂ ਦਾ ਨਿਰਮਾਣ ਕਰਨਾ, ਸਰੋਵਰਾਂ ਦਾ ਨਿਰਮਾਣ ਕਰਨਾ, ਇਹਦਾ ਮਤਲਬ ਸਿਰਫ ਇਹੀ ਸੀ ਵੀ ਇੱਕ ਤੇ ਸਾਂਝੇ ਥਾਂ ਸਾਰੇ ਇਸ਼ਨਾਨ ਕਰਨ, ਸਾਂਝੇ ਥਾਂ ਜਲ ਛਕਣ, ਤਾਂ ਕਿ ਮਨੁੱਖਾਂ ਵਿੱਚ ਇਕਸਾਰਤਾ ਆ ਸਕੇ, ਨਾ ਕਿ ਇਹ ਉਹ ਚੀਜ਼ਾਂ ਬਣਾਈਆਂ ਸੀ ਵੀ ਟੁੱਬੀ ਲਾਇਆ ਸ਼ਾਇਦ ਮੈਲ ਦੂਰ ਹੋਏਗੀ।
ਹਾਲ ਦੇ ਵਿੱਚ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਕੁੰਭ ਦੇ ਦਿਨ ਚੱਲਦੇ ਪਏ ਨੇ ਤੇ ਹਿੰਦੂ ਧਰਮ ਦੇ ਵਿੱਚ ਇਹ ਵੀ ਮੰਨਿਆ ਜਾਂਦਾ ਏ ਜਾਂ ਹਿੰਦੂ ਧਰਮ ਦੇ ਉੱਪਰ ਆਸਥਾ ਰੱਖਣ ਵਾਲੇ ਕੁਝ ਲੋਕ ਮੰਨਦੇ ਨੇ ਕਿ ਕੁੰਭ ਦੇ ਇਸ਼ਨਾਨ ਨੂੰ ਲੈ ਕੇ ਮਹਾਨਤਾ ਦੇਣੀ ਬਹੁਤ ਲਾਜ਼ਮੀ ਹੈ। ਇਹਨਾਂ ਦਿਨਾਂ ਦੇ ਵਿੱਚ ਕੁੰਭ ਦਾ ਇਸ਼ਨਾਨ ਕਰਨਾ ਉਹਨਾਂ ਦੇ ਵਾਸਤੇ ਬੇਹੱਦ ਮਹੱਤਤਾ ਰੱਖਦਾ ਏ। ਪਰ ਦੂਜੇ ਪਾਸੇ ਇੱਕ ਇਹ ਵੀ ਖਾਸ ਜ਼ਿਕਰ ਹੈ ਕਿ gurbani ਦੇ ਵਿੱਚ ਜਿਹੜਾ ਕੁੰਭ ਨੂੰ ਲੈ ਕੇ ਜ਼ਿਕਰ ਆਇਆ ਹੈ, ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਤੇ ਇਸੇ ਚੀਜ਼ ਦੇ ਮੱਦੇ ਮੱਦੇਨਜ਼ਰ ਕੁਝ ਪ੍ਰਚਾਰਕਾਂ ਦੇ ਵੱਲੋਂ ਸਵਾਲ ਵੀ ਉਠਾਏ ਜਾ ਰਹੇ ਆ ਕਿ gurbani ਨੂੰ ਚੈਲੰਜ ਕੀਤਾ ਜਾ ਰਿਹਾ ਹੈ, ਅਰਥਾਂ ਦੇ ਅਨਰਥ ਕੀਤੇ ਜਾ ਰਹੇ ਆ, ਤੇ ਜਿਹੜੀ ਚੀਜ਼ ਨੂੰ ਲੈ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ ਸੰਦਰਭ ਦੇ ਵਿੱਚ ਕੁੰਭ ਦਾ ਪਾਵਨ ਸ਼ਬਦ ਉਚਾਰਿਆ ਏ, ਉਸ ਨੂੰ ਆਪਣੇ ਢੰਗ ਤਰੀਕੇ ਦੇ ਨਾਲ ਤੋੜਿਆ ਮਰੋੜਿਆ ਜਾ ਰਿਹਾ ਏ। ਅਜਿਹੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਜਟਾਧਾਰੀ ਸਾਧੂ ਦੇ ਵੱਲੋਂ ਆਪਣੇ ਹਿਸਾਬ ਦੇ ਨਾਲ gurbani ਦੇ ਇਸ ਪਾਵਨ ਸ਼ਬਦ ਦੇ ਅਰਥ ਕੀਤੇ ਜਾ ਰਹੇ ਨੇ। ਇਸੇ ਸੰਦਰਭ ਦੇ ਵਿੱਚ ਸਿੱਖ ਪ੍ਰਚਾਰਕ ਭਾਈ ਗੁਰਪਾਲ ਸਿੰਘ ਤਿੰਮੋਵਾਲ ਸਾਡੇ ਨਾਲ ਹਾਜ਼ਰ ਹੈ ਔਰ ਉਹਨਾਂ ਤੋਂ ਜਾਣਨ ਦਾ ਯਤਨ ਕਰਾਂਗੇ ਕਿ gurbani ਦੀ ਰੋਸ਼ਨੀ ਦੇ ਵਿੱਚ ਆਖਰ ਇਸ ਸ਼ਬਦ ਦੇ ਅਰਥ ਕੀ ਬਣਦੇ ਨੇ ਤੇ ਕਿਸ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਜਿਹੜਾ ਅਰਥਾਂ ਦੇ ਅਨਰਥ ਕੀਤੇ ਜਾ ਰਹੇ। ਗੱਲਬਾਤ ਕਰਦੇ ਹਾਂ। ਸਵਾਗਤ ਹੈ ਭਾਈ ਸਾਹਿਬ। ਸਭ ਤੋਂ ਪਹਿਲਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ ਕਿ ਜਿਹੜਾ ਜਟਾਧਾਰੀ ਸਾਧੂ ਹੈ, ਸੋਸ਼ਲ ਮੀਡੀਆ ਤੇ ਤੁਸੀਂ ਵੀ ਵੀਡੀਓ ਵਾਇਰਲ ਹੋਈ ਦੇਖੀ ਹੈ, ਇਹਦੇ ਵੱਲੋਂ ਜਿਹੜੇ gurbani ਦਾ ਸ਼ਬਦ ਲੈ ਕੇ ਉਹਦੇ ਅਰਥ ਦੇ ਅਨਰਥ ਕੀਤੇ ਜਾ ਰਹੇ, ਤੁਸੀਂ ਕਹਿ ਰਹੇ ਹੋ, ਉਹ ਅਸਲ ਦੇ ਵਿੱਚ ਕਿਵੇਂ ਆਪਣੇ ਅਨੁਸਾਰ ਵਰਤਿਆ ਜਾ ਰਿਹਾ ਇਸ ਪਾਵਨ ਸ਼ਬਦ ਨੂੰ?
ਵੇਖੋ, ਪਹਿਲੀ ਗੱਲ ਤੇ ਇਹ ਜਾਂ ਤੇ ਉਹਨਾਂ ਨੇ gurbani ਦੀ ਵਿਆਖਿਆ ਨੂੰ ਧਿਆਨ ਨਾਲ ਪੜ੍ਹਿਆ ਨਹੀਂ, ਕਿਉਂਕਿ gurbani ਦੀ ਵਿਆਖਿਆ ਕਰਨ ਵੇਲੇ ਭਾਸ਼ਾ ਦਾ, ਕਿਹੜੀ ਭਾਸ਼ਾ ਦਾ ਲਫ਼ਜ਼ ਆ ਔਰ ਕਿਹੜੇ ਪ੍ਰਸੰਗ ਵਿੱਚ ਵਰਤਿਆ ਜਾ ਰਿਹਾ ਜਾਂ ਮਹਾਰਾਜ ਨੇ ਕਿਹੜੇ ਪ੍ਰਸੰਗ ਵਿੱਚ ਉਹਨੂੰ ਉਚਾਰਨ ਕੀਤਾ ਗਿਆ, ਸਥਿਤੀ ਨੂੰ ਜਾਣਨਾ ਬੜਾ ਜ਼ਰੂਰੀ ਹੁੰਦਾ ਹੈ ਵਿਆਖਿਆ ਕਰਨ ਲੱਗਿਆਂ।
ਹੂੰ
ਗੁਰੂ ਪਾਤਸ਼ਾਹ ਜੀ ਨੇ ਉੱਥੇ ਜ਼ਿਕਰ ਕੀਤਾ ਹੈ ਕੁੰਭੇ ਬੱਧਾ ਜਲ ਰਹੇ। ਹੁਣ ਕੁੰਭ ਜਿਹੜਾ ਹੈ ਉਹ ਇਹ ਨਹੀਂ ਜਿੱਥੇ ਇਸ਼ਨਾਨ ਕਰ ਰਹੇ, ਇਹ ਕੁੰਭ ਉਹ ਹੈ ਜਿਹੜਾ ਅੱਜ ਵੀ ਕਈ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਪ੍ਰਾਰੰਭ ਕਰਾਉਣ ਤੋਂ ਪਹਿਲਾਂ ਉਸ ਕਮਰੇ ਵਿੱਚ ਰੱਖਿਆ ਜਾਂਦਾ ਹੈ ਜਿੱਥੇ ਪਾਠ ਪ੍ਰਾਰੰਭ ਕਰਾਇਆ ਜਾਂਦਾ ਹੈ।
ਹੂੰ ਹੂੰ
ਜਦੋਂ ਕਿ ਰਹਿਤ ਮਰਿਆਦਾ ਵਿੱਚ ਉਹਨਾਂ ਲਿਖਿਆ ਹੈ ਕੁੰਭ ਰੱਖਣਾ, ਨਾਰੀਅਲ ਰੱਖਣਾ ਮਨਮਤ ਹੈ, ਕਿਉਂਕਿ ਉਹ ਘੜੇ ਦੇ ਆਕਾਰ ਦਾ ਜਿਹੜਾ ਬਰਤਨ ਹੁੰਦਾ ਹੈ, ਉਹਦਾ ਹੀ ਹਵਾਲਾ ਗੁਰੂ ਪਾਤਸ਼ਾਹ ਜੀ ਨੇ ਇੱਥੇ gurbani ਵਿੱਚ ਲਿਆ ਹੈ ਵੀ ਜਿਵੇਂ ਕੁੰਭ ਦੇ ਵਿੱਚ ਜਲ ਟਿਕਦਾ ਹੈ, ਇਸੇ ਤਰ੍ਹਾਂ ਗਿਆਨ ਦੇ ਵਿੱਚ ਮਨ ਦਾ ਟਿਕਾਅ ਹੁੰਦਾ ਹੈ।
ਹੂੰ
ਗਿਆਨ ਰੂਪੀ ਬਰਤਨ ਤਿਆਰ ਕਰਕੇ ਮਨ ਨੂੰ ਉੱਥੇ ਕਾਬੂ ਕੀਤਾ ਜਾ ਸਕਦਾ ਹੈ।
ਹੂੰ
ਪਰ ਇਹ ਜਟਾਧਾਰੀ ਸਾਧੂ ਇਹ ਗੱਲ ਕਹਿ ਰਿਹਾ ਵੀ ਇਹ ਕੁੰਭ ਉਹੀ ਹੈ ਜਿਹਦਾ gurbani ਵਿੱਚ ਜ਼ਿਕਰ ਕੀਤਾ ਗਿਆ ਹੈ, ਜਦੋਂ ਕਿ ਇਹ ਪਾਣੀ ਦਾ ਜਿਹੜਾ ਹੈ ਇਹਨੂੰ ਤਲਾਅ ਕਿਹਾ ਜਾ ਸਕਦਾ, ਇਹਨੂੰ ਨਦੀ ਦਾ ਰੂਪ ਦਿੱਤਾ ਜਾ ਸਕਦਾ ਜਾਂ ਸਰੋਵਰ ਸ਼ਬਦ ਵੀ ਵਰਤਿਆ ਜਾ ਸਕਦਾ।
ਹੂੰ
ਪਰ ਇਹਨੂੰ ਕਹਿ ਦੇਣਾ ਵੀ ਇਹ gurbani ਵਿੱਚ ਇਹਦਾ ਜ਼ਿਕਰ ਕੀਤਾ ਗਿਆ, ਇਹ ਆਪਣੇ ਮਨ ਦੀ ਮੱਤ ਹੈ ਵੀ ਆਪਣੇ ਅਕੋਰਡਿੰਗ ਹੀ ਅਰਥ gurbani ਦੇ ਕਰ ਲੈਣੇ। ਕਈ ਵਾਰ ਕਈ ਮਨੁੱਖ ਇਹ ਵੀ ਕਹਿੰਦੇ ਨਜ਼ਰ ਆਉਂਦੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਪੱਚੀ ਸੌ ਤੇਤੀ ਵਾਰ ਰਾਮ ਲਫ਼ਜ਼ ਆਇਆ ਹੈ, ਇਹ ਵੀ ਦਸ਼ਰਥ ਪੁੱਤਰ ਰਾਮ ਵਾਸਤੇ ਵਰਤਿਆ ਗਿਆ ਹੈ, ਉਹ ਵੀ ਇੱਥੇ gurbani ਦਾ ਅਨਰਥ ਕਰਦੇ।
ਹੂੰ ਹੂੰ
ਅਸਲ ਵਿੱਚ ਇੱਥੇ ਉਸ ਰਾਮ ਦਾ ਜ਼ਿਕਰ ਕੀਤਾ ਗਿਆ ਜਿਹੜਾ ਹਰ ਜਰੇ ਵਿੱਚ ਰਮਿਆ ਹੋਇਆ ਹੈ, ਜਿਹਨੇ ਸਾਰਾ ਸੰਸਾਰ ਪੈਦਾ ਕੀਤਾ ਹੈ, ਕਿਉਂਕਿ ਰਾਮ ਤੋਂ ਪਹਿਲਾਂ ਵੀ ਦੁਨੀਆ ਚੱਲਦੀ ਹੈ, ਰਾਮ ਤੋਂ ਪਹਿਲਾਂ ਵੀ ਯੁੱਗ ਹੋਏ ਹੈ।
ਹੂੰ ਹੂੰ
ਸੋ ਇਸ ਕਰਕੇ ਕੋਈ ਜਿਹੜਾ ਰਾਮ ਉਹ ਸ੍ਰਿਸ਼ਟੀ ਦਾ ਮਾਲਕ ਨਹੀਂ ਹੋ ਸਕਦਾ, ਕੇਵਲ ਇੱਕੋ ਪਰਮਾਤਮਾ ਹੀ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਇਸ ਕਰਕੇ ਮਨੁੱਖਾਂ ਨਾਲ, ਥਾਵਾਂ ਨਾਲ gurbani ਨੂੰ ਜੋੜ ਕੇ ਵਿਆਖਿਆ ਨਹੀਂ ਕਰਨੀ ਚਾਹੀਦੀ।
ਜੇ gurbani ਬਾਰੇ ਕੋਈ ਜਾਣਕਾਰੀ ਨਹੀਂ, gurbani ਦੇ ਅਰਥਾਂ ਬਾਰੇ ਪੂਰਾ ਭਾਵ ਨਹੀਂ ਪਤਾ, ਤਾਂ ਫਿਰ ਕੀ ਲੱਗਦਾ ਕਿ ਆਪਣੇ ਅਨੁਸਾਰ gurbani ਦੇ ਅਰਥਾਂ ਨੂੰ ਤੋੜ ਮਰੋੜ ਕੇ ਕਰਨਾ ਗੁ- ਗੁਨਾਹ ਨਹੀਂ ਹੈ?
ਗੁਨਾਹ ਹੈ ਬਿਲਕੁਲ। ਵੇਖੋ, ਗੁਰ ਸਿੱਖ ਇਤਿਹਾਸ ਵਿੱਚ ਇੱਕ ਗਲਤੀ ਰਾਮ ਰਾਏ ਨੇ ਕੀਤੀ ਸੀ, ਇੱਕੋ ਸ਼ਬਦ ਨੂੰ ਤਰੋੜ ਮਰੋੜ ਕੇ ਉਹਦੀ ਵਿਆਖਿਆ ਕੀਤੀ ਸੀ ਔਰੰਗਜ਼ੇਬ ਕੋਲੋਂ ਸ਼ਾਬਾਸ਼ ਲੈਣ ਦੇ ਚੱਕਰ 'ਚ।
ਹੂੰ
ਤੇ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਸੀਨੇ ਵਿੱਚ ਭਾਈ ਦਾਤੂ ਜੀ ਨੇ ਲੱਤ ਮਾਰੀ ਉਹ ਤੇ ਸਹਿ ਲਈ, ਪਰ ਜਿਹੜੀ ਸਿਧਾਂਤਕ ਗਲਤੀ ਕੀਤੀ ਵੀ gurbani ਦੀ ਗਲਤ ਵਿਆਖਿਆ ਕੀਤੀ, ਉਹਨੂੰ ਪੰਥ ਚੋਂ ਛੇਕ ਕੇ ਕਿਹਾ ਵੀ ਸਾਡੇ ਮੱਥੇ ਨਾ ਲੱਗੇ।
ਹੂੰ
ਸੋ ਇਹ ਬੰਦੇ ਜਿਹੜੇ ਆ, ਇਹਨਾਂ ਨੂੰ ਇਸ ਸਿੱਖ ਫਲਸਫੇ ਬਾਰੇ ਜਾਣਕਾਰੀ ਨਾ ਹੋਣ ਕਰਕੇ ਇਹਨਾਂ ਨੇ ਅਜਿਹੀ ਵਿਆਖਿਆ ਕਰ ਦਿੱਤੀ ਔਰ ਗਾਹੇ ਬਗਾਹੇ gurbani ਦੀਆਂ ਕੁਝ ਪੰਕਤੀਆਂ ਲੈ ਕੇ ਜਿਹੜਾ ਲੋਕ ਆਪਣੇ ਫੇਵਰ ਵਿੱਚ ਵਰਤਣ ਦੀ ਕੋਸ਼ਿਸ਼ ਕਰਦੇ। ਜਿਵੇਂ ਕਈ ਡੇਰੇਦਾਰ ਵੀ ਇਹੋ ਕੰਮ ਕਰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਪੰਕਤੀਆਂ ਜਿਹੜੀਆਂ ਸਾਧੂ ਦੀ ਸ਼ੋਭਾ ਵਿੱਚ ਹੈ ਜਾਂ ਲਿਖਿਆ ਹੁੰਦਾ ਸੰਤਾ ਕੋ ਮਤ ਕੋਈ ਨਿੰਦੋ ਸੰਤ ਰਾਮ ਹੈ ਏਕੋ, ਉਹਨਾਂ ਗੱਡੀ ਦੇ ਅਗਲੇ ਬੰਨੇ ਸ਼ੀਸ਼ੇ ਤੇ ਲਿਖਾਈਆਂ ਹੁੰਦੀਆਂ, ਪਰ gurbani ਵਿੱਚ ਦੂਜਾ ਪੱਖ ਦੱਸਿਆ ਨਹੀਂ ਜਾਂਦਾ। gurbani ਵਿੱਚ ਇਹ ਵੀ ਲਿਖਿਆ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਸੋ ਇਸ ਕਰਕੇ gurbani ਨੂੰ ਆਪਣੇ ਮਨ ਮੁਤਾਬਕ ਜਾਂ ਆਪਣੀਆਂ ਲੋੜਾਂ ਮੁਤਾਬਕ ਨਹੀਂ ਵਰਤਣਾ ਚਾਹੀਦਾ, ਭਾਵੇਂ ਉਹ ਸਿੱਖ ਹੈ ਚਾਹੇ ਕੋਈ ਹਿੰਦੂ ਹੈ। ਅੱਜ ਕਈ ਵਾਰ ਗੱਡੀ ਦੇ ਉੱਤੇ ਲਿਖਾਇਆ ਹੁੰਦਾ ਇਹ ਪੇ ਦਾਤ ਤੇਰੀ ਦਾਤਾਰ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਗੱਡੀ ਜਿਹੜੀ ਹੈ ਇਹ ਰੱਬ ਦੀ ਦਾਤ ਹੈ ਤੇ gurbani ਇਹ ਚੀਜ਼ਾਂ ਪ੍ਰਤੀ ਨਹੀਂ ਗੱਲ ਕਰਦੀ। gurbani ਲਿਖਦੀ ਕੇਤਿਆਂ ਦੂਖ ਭੂਖ ਸਦ ਮਾਰ, ਕਿੰਨੇ ਕੁ ਲੋਕ ਤੂੰ ਦੁੱਖ ਭੁੱਖ ਵਿੱਚ ਰੱਖ ਕੇ ਮਾਰਿਆ ਵਾਹਿਗੁਰੂ, ਤੇ ਇਹ ਵੀ ਤੇਰੀ ਦਾਤ ਹੈ। ਇਹ ਗੁਰਮੁਖ ਦਾ ਮੰਨਣਾ ਹੈ। ਸੋ ਕਿੱਥੇ ਉਹ ਦੁੱਖ ਭੁੱਖ ਨੂੰ ਵੀ ਦਾਤ ਕਹਿ ਰਹੇ ਤੇ ਕਿੱਥੇ ਅਸੀਂ ਚੀਜ਼ਾਂ ਵਸਤੂਆਂ ਤੇ ਘਰ ਦੇ ਦਰਵਾਜ਼ਿਆਂ ਤੇ ਇਹ ਪੰਕਤੀਆਂ ਲਿਖਾ ਕੇ ਤੇ ਅਸੀਂ ਇਹਨਾਂ ਚੀਜ਼ਾਂ ਨੂੰ ਦਾਤਾਂ ਬਣਾ ਲਿਆ, ਜਦੋਂ ਕਿ gurbani ਵਿੱਚ ਸਭ ਤੋਂ ਵੱਡੀ ਦਾਤ ਹੈ ਨਾਮ ਦੀ ਦਾਤ। ਇਸ ਤੋਂ ਉੱਪਰ ਉਹਨਾਂ ਲਿਖ ਦਿੱਤਾ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਸੋ ਇਸ ਕਰਕੇ ਕਿਸੇ ਵੀ ਚੀਜ਼ ਨੂੰ ਆਪਣੇ ਫੇਵਰ ਵਿੱਚ ਵਰਤ ਲੈਣਾ ਜਾਂ gurbani ਦੀ ਪੰਕਤੀ ਜਾਂ ਇਤਿਹਾਸ ਦਾ ਕੋਈ ਪ੍ਰਸੰਗ, ਅਸਲ ਵਿੱਚ ਇਹ ਮਨਮਤ ਕਿਹਾ ਜਾਏਗਾ ਤੇ ਹੂੜ ਮਤ ਹੋਏਗੀ। ਸੋ ਜਿਹੜੀ ਇਹਨਾਂ ਕੀਤੀ,
ਜਿਹੜਾ ਇਹ ਸ਼ਖਸ ਦੇ ਵੱਲੋਂ gurbani ਦੇ ਅਰਥਾਂ ਦੇ ਅਨਰਥ ਕੀਤੇ ਗਏ, ਕੀ ਲੱਗਦਾ ਕਿ ਸਿੱਖ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਕੀਤੇ ਜਾ ਰਹੇ ਕਿ ਉਹਨਾਂ ਦੇ ਜੀਵਨ ਦੇ ਵਿੱਚ ਵੀ ਕੁੰਭ ਦੀ ਇਸ਼ਨਾਨ ਦੀ ਮਹੱਤਤਾ ਹੋਣੀ ਚਾਹੀਦੀ ਆ?
ਵੇਖੋ, ਜਿਹੜਾ gurbani ਪੜ੍ਹਨ ਵਾਲਾ ਉਹ ਕਦੀ ਗੁੰਮਰਾਹ ਹੋ ਨਹੀਂ ਸਕਦਾ, ਕਿਉਂਕਿ gurbani ਵਿੱਚ ਪਹਿਲੀ ਪੰਕਤੀ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਕਹਿੰਦੇ ਲੱਖਾਂ ਵਾਰੀ ਤੂੰ ਸੋਚ ਕਰ ਲੈ, ਇਸ਼ਨਾਨ ਕਰ ਲੈ, ਸਰੀਰ ਨੂੰ ਧੋਤਿਆਂ ਤੇਰਾ ਮਨ ਪਵਿੱਤਰ ਨਹੀਂ ਹੋਇਆ ਹੋਏਗਾ। ਜਲ ਧੋਵੇ ਬਹੁ ਦੇਹ ਅਨੀਤ ਸ਼ੁੱਧ ਕਾਂ ਹੋਏ ਕਾਚੀ ਭੀਤ। ਇਹ ਜਿਹੜਾ ਕੱਚੀ ਮਿੱਟੀ ਦਾ ਤੇਰਾ ਸਰੀਰ ਬਣਿਆ, ਇਹ ਪਾਣੀ ਨਾਲ ਨਹੀਂ। gurbani ਵਿੱਚ ਉਹਨਾਂ ਜ਼ਿਕਰ ਕੀਤਾ ਹੈ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਇਦੋਂ ਵੀ ਗਾਂਹ ਭਗਤ ਕਬੀਰ ਜੀ ਲਗਾ ਦਿੰਦੇ ਹੈ, ਕਹਿੰਦੇ ਵੇਖੋ ਜੇ ਪਾਣੀ ਵਿੱਚ ਰਿਆਂ ਮਨੁੱਖ ਮੁਕਤ ਹੁੰਦਾ ਹੋਵੇ ਜਾਂ ਚੁੱਭੀ ਮਾਰਿਆਂ ਜਾਂ ਨਹਾਇਆਂ ਮਨੁੱਖ ਨੂੰ ਮੁਕਤੀ ਮਿਲਦੀ ਹੋਵੇ, ਤੇ ਫਿਰ ਡੱਡੂ ਤੇ ਰਹਿੰਦਾ ਪਾਣੀ ਵਿੱਚ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਵੀ ਜੇ ਪ੍ਰਮਾਤਮਾ ਚੁੱਭੀ ਲਾਇਆਂ ਖੁਸ਼ ਹੁੰਦਾ ਹੋਵੇ ਤੇ ਸਭ ਤੋਂ ਪਹਿਲਾਂ ਡੱਡੂ ਮੱਛੀਆਂ ਨੂੰ ਮਿਲਣਾ ਚਾਹੀਦਾ। ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਜਲ ਵਾਸੀ, ਵਾਲ ਵਧਾਇਆਂ ਜੇ ਮਿਲੈ ਬੜ ਜਟਾ ਪਲਾਸੀ। ਕਹਿੰਦੇ ਜੇ ਕਵੇ ਉਹ ਜਟਾਵਾਂ ਵਧਾਇਆਂ ਰੱਬ ਮਿਲਦਾ ਤੇ ਬੋਹੜ ਦੀਆਂ ਏਡੀਆਂ ਲੰਮੀਆਂ ਜਟਾਵਾਂ ਐ, ਫਿਰ ਇਹਦਾ ਮਤਲਬ ਬੋਹੜ ਨੂੰ ਰੱਬ ਮਿਲਣਾ ਚਾਹੀਦਾ।
ਕੀ ਤੀਰਥ ਨਹਾਉਣ ਦੀ gurbani ਦੇ ਵਿੱਚ ਕੋਈ ਜਿਹੜਾ ਸਹਿਮਤੀ ਨਹੀਂ ਪ੍ਰਗਟਾਈ ਗਈ?
ਬਿਲਕੁਲ ਨਹੀਂ ਪ੍ਰਗਟਾਈ ਗਈ। ਉਹਨਾਂ ਨੇ ਦੇਖੋ ਇੱਥੋਂ ਤੱਕ ਇਹ ਗੱਲ ਕਿਹਾ ਵੀ ਜੇ ਤੂੰ ਪਾਪਾਂ ਨਾਲ ਲੱਦਿਆ ਹੋਇਆ ਮਨ ਚੁੱਕੀ ਫਿਰਦਾ ਹੈ ਤੇ ਤੀਰਥਾਂ ਦੇ ਨਹਾਉਣ ਦੇ ਨਾਲ ਇਹ ਤੇਰੇ ਪਾਪ ਲਹਿਣੇ ਨਹੀਂ, ਕਿਉਂਕਿ ਮੈਲੀ ਤੇਰੀ ਮੱਤ ਹੈ ਤੇ ਧੋਈ ਤੂੰ ਤਨ ਜਾ ਰਹੇ ਹੈ।
ਹੂੰ
ਤਨ ਦੇ ਧੋਣ ਦੇ ਨਾਲ ਕਦੀ ਮੱਤ ਦੀ ਮੈਲ ਦੂਰ ਨਹੀਂ ਹੁੰਦੀ।
ਹੂੰ
ਮੱਤ ਦੀ ਮੈਲ ਜਿਹੜੀ ਹੈ ਉਹ ਨਾਮ ਦੇ ਨਾਲ ਤੇ ਪ੍ਰਭੂ ਦੀ ਜਿਹੜੇ ਗੁਣ ਹੈ ਉਹ ਧਾਰਨ ਕੀਤਿਆਂ ਦੂਰ ਹੋਏਗੀ।
ਤੁਸੀਂ ਕਹਿੰਦੇ ਹੋ ਤੀਰਥਾਂ ਦੀ gurbani ਦੇ ਵਿੱਚ ਕਿਸੇ ਤਰੀਕੇ ਦੀ ਕੋਈ ਮਹੱਤਤਾ ਨਹੀਂ, ਤੇ ਫਿਰ ਲੋਕ ਤੇ ਵੀ ਸਵਾਲ ਕਰਨਗੇ ਕਿ ਗੁਰੂ ਸਾਹਿਬ ਵੀ ਤੀਰਥ ਨਹਾਉਣ ਜਾਂਦੇ ਰਹੇ ਆ।
ਬਿਲਕੁਲ ਨਹੀਂ ਜਾਂਦੇ ਰਹੇ। ਕਿਤੇ ਕਿਤੇ ਵੀ ਗੁਰੂ ਪਾਤਸ਼ਾਹ ਜੀ ਵਿਸ਼ੇਸ਼ ਤੌਰ ਤੇ ਤੀਰਥ ਨਹਾਉਣ ਗਏ ਹੋਣ ਤੇ ਉਹਦਾ ਜ਼ਿਕਰ ਕਰ ਦਿੱਤਾ ਜਾਵੇ, ਕਿਉਂਕਿ ਗੁਰੂ ਸਾਹਿਬ ਤੇ ਕਿਤੇ ਖਾਸ ਤੌਰ ਤੇ ਤੀਰਥ, ਹਾਂ ਗੁਰੂ ਪਾਤਸ਼ਾਹ ਜੀ ਨੇ ਧਰਮਸ਼ਾਲਾਵਾਂ ਬਣਾਈਆਂ ਔਰ ਪਾਣੀ ਦੀ ਕਿੱਲਤ ਦੂਰ ਕਰਨ ਵਾਸਤੇ ਬੌਲੀਆਂ ਲਗਵਾਈਆਂ, ਸਰੋਵਰ ਬਣਵਾਏ, ਕਿਉਂਕਿ ਸ੍ਰੀ ਅੰਮ੍ਰਿਤਸਰ ਸਰੋਵਰ ਦੇ ਨਾਲ ਨਾਲ ਸੰਤੋਖਸਰ ਸਰੋਵਰ ਔਰ ਉਸ ਤੋਂ ਬਾਅਦ ਰਸਤੇ ਵਿੱਚ ਮਾਲਵਾ ਬੈਲਟ ਤੋਂ ਦੀ ਸੰਗਤ ਵਾਸਤੇ ਤਰਨਤਾਰਨ ਸਾਹਿਬ ਦੀ ਧਰਤੀ ਦੇ ਸਰੋਵਰ, ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਪਾਣੀ ਦੀ ਕਿੱਲਤ ਦੂਰ ਕਰਨ ਵਾਸਤੇ ਤਲਵੰਡੀ ਸਾਬੋ ਕੀ ਦੇ ਵਿੱਚ ਸਰੋਵਰ, ਛੇਹਰਟੇ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਛੇ ਹੱਟਾਂ ਵਾਲਾ ਖੂਹ ਲਵਾਉਣਾ, ਖੂਹ ਲਵਾਉਣੇ, ਬੌਲੀਆਂ ਦਾ ਨਿਰਮਾਣ ਕਰਨਾ, ਸਰੋਵਰਾਂ ਦਾ ਨਿਰਮਾਣ ਕਰਨਾ, ਇਹਦਾ ਮਤਲਬ ਸਿਰਫ ਇਹੀ ਸੀ ਵੀ ਇੱਕ ਤੇ ਸਾਂਝੇ ਥਾਂ ਸਾਰੇ ਇਸ਼ਨਾਨ ਕਰਨ, ਸਾਂਝੇ ਥਾਂ ਜਲ ਛਕਣ, ਤਾਂ ਕਿ ਮਨੁੱਖਾਂ ਵਿੱਚ ਇਕਸਾਰਤਾ ਆ ਸਕੇ, ਨਾ ਕਿ ਇਹ ਉਹ ਚੀਜ਼ਾਂ ਬਣਾਈਆਂ ਸੀ ਵੀ ਟੁੱਬੀ ਲਾਇਆ ਸ਼ਾਇਦ ਮੈਲ ਦੂਰ ਹੋਏਗੀ।
ਹੂੰ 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 ਹੂੰ
ਕਿਉਂਕਿ ਅੱਜ ਵੀ ਕਈ ਵਾਰ ਕਈ ਬੌਲੀਆਂ ਨੂੰ ਜਾਂ ਸਰੋਵਰਾਂ ਨੂੰ ਇਸ ਗੱਲ ਲਈ ਵਰਤ ਲੈਂਦੇ ਆ ਵੀ ਸ਼ਾਇਦ ਇੱਥੇ ਇਸ਼ਨਾਨ ਕਰਦਿਆਂ ਸਾਡਾ ਮਨ ਸ਼ੁੱਧ ਹੋ ਜਾਏਗਾ, ਪਰ ਉਹ gurbani ਤੋਂ ਬਿਲਕੁਲ ਉਲਟ ਸੋਚ ਰਹੇ, ਕਿਉਂਕਿ gurbani ਕੁਝ ਹੋਰ ਕਹਿ ਰਹੀ ਹੈ, ਅਸੀਂ ਕੁਝ ਹੋਰ ਮੰਨ ਰਹੇ ਹਾਂ।
ਹੂੰ
gurbani ਵਿੱਚ ਤਾਂ ਉਹਨਾਂ ਕਿਹਾ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ, ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨ ਸਾਤਮ ਰਾਮ।
ਹੂੰ ਕੁਝ ਸਥਾਨਾਂ ਨੂੰ ਲੈ ਕੇ ਵੀ ਮਾਨਤਾ ਬਣੀ ਹੋਈ ਹੈ ਕਿ ਇਸ ਸਥਾਨ ਤੇ ਚੁਰਾਸੀ ਕੱਟੀ ਜਾਂਦੀ ਹੈ ਇਸ਼ਨਾਨ ਕਰਨ ਦੇ ਨਾਲ।
ਤੁਸੀਂ ਝਾਤ ਮਾਰ ਕੇ ਵੇਖੋ, ਪਹਿਲੀ ਗੱਲ ਹੈ ਵੀ ਉੱਥੇ ਚੁਰਾਸੀ ਪੌੜੀਆਂ ਹੈ ਹੀ ਨਹੀਂ, ਤੇ ਦੂਸਰੀ ਗੱਲ ਇਹ ਹੈ ਵੀ ਚੁਰਾਸੀ ਲੱਖ ਜੂਨਾਂ ਨੂੰ ਵੀ gurbani ਪੂਰੀ ਮੋਹਰ ਨਹੀਂ ਲਾਉਂਦੀ।
ਹੂੰ
gurbani ਤੇ ਕਹਿੰਦੀ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ, ਵੀ ਚੁਰਾਸੀ ਲੱਖ ਜੂਨਾਂ ਜਿਹੜੀਆਂ ਹੈ ਇੱਕ ਮਿਆਰ, ਇੱਕ ਮਾਪਦੰਡ ਬਣਾਇਆ ਗਿਆ, ਪਰ ਕੋਈ ਸਹੀ ਇਹ ਦਾਅਵਾ ਨਹੀਂ ਕਰ ਸਕਦਾ ਵੀ ਰੱਬ ਨੇ ਇੰਨੀਆਂ ਹੀ ਜੂਨਾਂ ਬਣਾਈਆਂ।
ਹੂੰ ਹੂੰ ਹੂੰ
ਰੱਬ ਨੇ ਕਿੰਨੀਆਂ ਕੁ ਜੂਨਾਂ ਬਣਾਈਆਂ ਇਸ ਗੱਲ ਦਾ ਕੋਈ ਗਿਆਨ ਨਹੀਂ। ਕਹਿੰਦੀ gurbani ਵਿੱਚ ਗੁਰੂ ਪਾਤਸ਼ਾਹ ਜੀ ਨੇ ਵੀ ਲਿਖਿਆ, ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚੇਤਨ ਆਵਨ।
ਹੂੰ ਹੂੰ
ਪਤਾ ਨਹੀਂ ਰੱਬ ਜੀ ਕਿੰਨੀਆਂ ਕੁ ਜੂਨਾਂ ਹੋਰ ਹੈ ਜਿਹੜੀਆਂ ਤੈਨੂੰ ਗਾਉਂਦੀਆਂ, ਮੇਰੇ ਚਿੱਤ ਚੇਤੇ ਵਿੱਚ ਉਹ ਨਹੀਂ ਹੈਗੀਆਂ।
ਹੂੰ
ਸੋ ਇਸੇ ਤਰ੍ਹਾਂ ਕਿੰਨੀਆਂ ਕੁ ਧਰਤੀਆਂ, ਕਿੰਨੇ ਕੁ ਤਰ੍ਹਾਂ ਦੇ ਜੀਅ ਹੈ, ਇਹ ਮੇਰੇ ਚਿੱਤ ਚੇਤੇ 'ਚ ਵੀ ਨਹੀਂ ਹੈਗੇ, ਅਜੇ ਤੱਕ ਖੋਜਾਂ ਚੱਲ ਰਹੀਆਂ।
ਹੂੰ ਹੂੰ
ਸੋ ਇਸ ਕਰਕੇ ਜੇ ਇੱਕ ਜੂਨਾਂ ਹੀ ਨਿਰਧਾਰਤ ਨਹੀਂ ਹੈਗੀਆਂ ਪੂਰੀਆਂ ਤੇ ਫਿਰ ਕਟਾ ਅਸੀਂ ਕੀ ਰਹੇ ਹਾਂ?
ਹੂੰ
ਤੇ ਦੂਸਰੇ ਨੰਬਰ ਤੇ ਉਸ ਬਾਉਲੀ ਦਾ ਨਿਰਮਾਣ ਕਿਹੜੇ ਹਾਲਾਤਾਂ 'ਚ ਕੀਤਾ ਗਿਆ, ਇਸ ਗੱਲ ਤੋਂ ਵੀ ਸਾਨੂੰ ਜਾਣੂ ਹੋਣ ਦੀ ਲੋੜ ਹੈ ਵੀ ਉੱਥੇ ਜਾਤ ਪਾਤ ਨੂੰ ਕੱਟਣ ਵਾਸਤੇ ਪੀਣ ਵਾਲਾ ਸ਼ੁੱਧ ਪਾਣੀ ਪੈਦਾ ਕਰਨ ਵਾਸਤੇ ਗੁਰੂ ਅਮਰਦਾਸ ਜੀ ਨੇ ਉਹ ਬਾਉਲੀ ਦਾ ਨਿਰਮਾਣ ਕਰਵਾਇਆ ਸੀ ਤਾਂ ਕਿ ਜਾਤ ਪਾਤ ਦਾ ਕੋਹੜ ਲੱਥ ਸਕੇ। ਜੇ ਬਾਉਲੀ 'ਚ ਇਸ਼ਨਾਨ ਕੀਤਿਆਂ ਸਾਡਾ ਜਾਤ ਪਾਤ ਦਾ ਕੋਹੜ ਨਹੀਂ ਹਟਿਆ ਤੇ ਫਿਰ ਚੁਰਾਸੀ ਲੱਖ ਜੂਨਾਂ ਤੇ ਬੜੀ ਦੂਰ ਦੀ ਗੱਲ ਹੈ। ਕਿ ਜਿਹੜੇ ਉੱਥੇ ਬਾਉਲੀ 'ਚੋਂ ਇਸ਼ਨਾਨ ਕਰ ਲੈਂਦੇ ਐ, ਕਿ ਮੁੜ ਕੇ ਉਹ ਇੱਕ ਗੁਰਦੁਆਰੇ 'ਚ ਹੀ ਸਾਰੇ ਇਕੱਠੇ ਹੋ ਕੇ ਮੱਥਾ ਟੇਕਦੇ ਐ। ਗੁਰਦੁਆਰੇ ਤੇ ਉੱਦਾਂ ਹੀ ਮਜ਼੍ਹਬੀ ਸਿੰਘਾਂ ਦਾ ਅਲੱਗ ਹੈ ਤੇ ਜੱਟਾਂ ਦਾ ਅਲੱਗ ਹੈ। ਕੀ ਫਿਰ ਉਹ ਇੱਕੋ ਸ਼ਮਸ਼ਾਨ ਘਾਟ 'ਚ ਇਸ਼ਨਾਨ ਕਰਦੇ ਐ? ਉਹ ਮਜ਼੍ਹਬੀ ਸਿੰਘਾਂ ਦਾ ਅਲੱਗ ਹੈ ਤੇ ਜੱਟਾਂ ਦਾ ਅਲੱਗ ਹੈ। ਮਰਨ ਤੱਕ ਤੇ ਅਸੀਂ ਜਾਤ ਪਾਤ ਦੇ ਕੋਹੜ ਨਾਲ ਭਰੇ ਹੋਏ ਹਾਂ, ਤੇ ਫਿਰ ਜਦੋਂ ਸਾਡੇ ਜ਼ਿੰਦਗੀ ਦੇ ਵਿੱਚ ਹੀ ਕੋਈ ਸਾਡਾ ਜਾਤ ਪਾਤ ਦਾ ਕੋਹੜ ਨਹੀਂ ਕੱਟਿਆ ਗਿਆ ਤੇ ਚੁਰਾਸੀ ਲੱਖ ਜੂਨਾਂ ਕਿੱਥੋਂ ਕੱਟੀਆਂ ਜਾਣ?
ਤੀਰਥ ਨਹਾਉਣ ਦੇ ਸੰਬੰਧ ਵਿੱਚ ਜਿਹੜੇ ਲੋਕਾਂ ਦੀ ਰਾਏ ਰਹਿੰਦੀ ਹੈ ਕਿ ਤੀਰਥ ਨਹਾਉਣਾ ਚਾਹੀਦਾ ਹੈ ਜਾਂ ਗੁਰੂ ਸਾਹਿਬ ਨੇ ਮਾਨਤਾ ਦਿੱਤੀ ਹੈ, ਕਿਤੇ ਨਾ ਕਿਤੇ ਮਨ 'ਚ ਸਵਾਲ ਹੁੰਦਾ ਉਹਨਾਂ ਦੇ। ਕੀ ਲੱਗਦਾ ਕਿ ਜਿਹੜੇ ਧਾਰਮਿਕ ਅਸਥਾਨਾਂ ਤੇ ਜਾਂ ਉਸ ਵਕਤ ਸਨਾਤੀ ਸਨਾਤਨੀ ਲੋਕਾਂ ਦੇ, ਹਿੰਦੂਆਂ ਦੇ ਤੀਰਥ ਸਥਾਨਾਂ ਤੇ ਗੁਰੂ ਸਾਹਿਬ ਜਾਂਦੇ ਰਹੇ ਆਪਣੀਆਂ ਪ੍ਰਚਾਰ ਫੇਰੀਆਂ ਦੇ ਦੌਰਾਨ, ਗੁਰੂ ਸਾਹਿਬ ਦਾ ਉਹਨਾਂ ਤੀਰਥਾਂ ਤੇ ਜਾਣ ਦਾ ਅਸਲ ਦੇ ਵਿੱਚ ਮਕਸਦ ਕੀ ਸੀਗਾ?
ਉੱਥੇ ਜੋ ਮਨਮਤ ਹੁੰਦੀ ਸੀ ਉਹਦਾ ਖੰਡਨ ਕਰਨ ਵਾਸਤੇ ਗੁਰੂ ਪਾਤਸ਼ਾਹ ਜੀ ਗਏ। ਹਰਿਦੁਆਰ ਦੀ ਧਰਤੀ ਤੇ ਵੀ ਗੁਰੂ ਨਾਨਕ ਸਾਹਿਬ ਗਏ।
ਹੂੰ
ਉਹਨਾਂ ਨੇ ਜਾ ਕੇ ਉਹਨਾਂ ਦੇ ਇਸ਼ਨਾਨ ਨੂੰ, ਜਿਹੜਾ ਉਹ ਪਾਣੀ ਝੱਟ ਰਹੇ ਸੀ ਸੂਰਜ ਦੇਵਤੇ ਰਾਹੀਂ ਆਪਣੇ ਪਿੱਤਰਾਂ ਨੂੰ, ਉਹ ਉਹਨੂੰ ਰੱਦ ਕੀਤਾ। ਸੋ ਇਸ ਤਰੀਕੇ ਨਾਲ ਜਗਨਨਾਥਪੁਰੀ ਦੇ ਵਿੱਚ ਆਰਤੀ ਹੁੰਦੀ ਸੀ, ਆਰਤੀ ਨੂੰ ਰੱਦ ਕਰਕੇ ਉਹਨਾਂ ਨੇ ਦੱਸਿਆ ਵੀ gurbani ਵਿੱਚ ਕਿੱਦਾਂ ਪਰਮਾਤਮਾ ਦੀ ਆਰਤੀ ਆਲਰੇਡੀ ਹੋ ਰਹੀ ਹੈ।
ਜਿੱਥੇ ਅੱਜ mahakumbh ਮਨਾਇਆ ਜਾ ਰਿਹਾ, ਇੱਥੇ ਵੀ ਗੁਰੂ ਸਾਹਿਬ ਗਏ ਸੀ।
ਗੁਰੂ ਪਾਤਸ਼ਾਹ ਜੀ ਗਏ ਨੇ, ਉੱਥੇ ਜਾ ਕੇ ਕਬੀਰ ਹੁਣਾਂ ਨਾਲ ਮੁਲਾਕਾਤ ਗੁਰੂ ਪਾਤਸ਼ਾਹ ਜੀ ਨੇ ਕੀਤੀ ਹੈ, ਰਵਿਦਾਸ ਜੀ ਹੁਣਾਂ ਨਾਲ ਮੁਲਾਕਾਤ ਕੀਤੀ ਹੈ।
ਹੂੰ
ਭਗਤ ਕਬੀਰ ਜੀ ਦੀ ਬਾਣੀ ਤੇ ਮਹਾਰਾਜ ਨੇ ਫੁੱਲ ਚੜ੍ਹਾਏ ਹੈ। ਬਾਕੀ ਕਿਸੇ ਵੀ ਉੱਥੇ ਬਨਾਰਸੀ ਸਾਧੂ ਨਾਲ ਗੁਰੂ ਪਾਤਸ਼ਾਹ ਨੇ ਕੋਈ ਉੱਥੇ ਮੁਲਾਕਾਤ ਨਹੀਂ ਕੀਤੀ। ਜਾਂ ਕਬੀਰ ਜੀ ਨੇ ਪਹਿਲਾਂ ਹੀ ਆਲਰੇਡੀ ਉਹਨਾਂ ਨਾਲ ਇਹ ਮੁਲਾਕਾਤ ਕਰ ਚੁੱਕੇ ਸੀ, ਭਗਤ ਕਬੀਰ ਜੀ ਉਹਨਾਂ ਨਾਲ ਡਿਬੇਟਾਂ ਹੋ ਚੁੱਕੀਆਂ ਸੀ ਉਹਨਾਂ ਦੀਆਂ।
ਗੁਰੂ ਸਾਹਿਬ ਗੁਰੂ ਸਾਹਿਬ ਦਾ ਇੱਥੇ ਜਾਣ ਦਾ ਮਕਸਦ ਉਹਨਾਂ ਭਗਤ ਸਾਹਿਬਾਨ ਦੇ ਨਾਲ ਮਿਲਾਪ ਕਰਨਾ ਸੀ, ਨਾ ਕਿ ਤੀਰਥ ਦਾ ਇਸ਼ਨਾਨ ਕਰਨਾ ਸੀ।
ਹਾਂ, ਭਗਤ ਸਾਹਿਬਾਨਾਂ ਨਾਲ ਮਿਲਾਪ ਕਰਨਾ ਸੀ ਔਰ ਇਹਨਾਂ ਤੀਰਥਾਂ ਦਾ ਖੰਡਨ ਕਰਨਾ ਸੀ, ਨਾ ਕਿ ਇਹਨਾਂ ਦਾ ਇਸ਼ਨਾਨ ਕਰਨਾ।
ਹੂੰ
ਸੋ ਇਸ ਕਰਕੇ ਕੋਈ ਜੋੜ ਕੇ ਅੱਜ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ ਤੇ ਉਹ ਗੱਲ ਅਲੱਗ ਹੈ, ਪਰ ਮਹਾਰਾਜ ਤੇ ਕਹਿੰਦੇ ਤੀਰਥ ਨਹਾਵਣ ਜਾਊਂ ਤੀਰਥ ਨਾਮ ਹੈ।
ਹੂੰ
ਉਹ gurbani ਵਿੱਚ ਇਹ ਗੱਲ ਲਿਖ ਕੇ ਤੇ ਆਪ gurbani ਤੋਂ ਉਲਟ ਥੋੜ੍ਹੀ ਚੱਲ ਸਕਦੇ।
ਸਿੱਖ ਧਰਮ ਦੇ ਵਿੱਚ, ਧਰਮ ਦੀ ਦੁਨੀਆ ਦੇ ਵਿੱਚ ਜਟਾਵਾਂ ਰੱਖਣੀਆਂ, ਸਰੀਰ ਤੇ ਸੁਆਹ ਮਲਣੀਆਂ ਜਾਂ ਧੂਣੇ ਧੁਖਾ ਕੇ ਆਪਣੇ ਆਪ ਨੂੰ ਕਹਿਣਾ ਕਿ ਅਸੀਂ ਮਹਾਂਪੁਰਸ਼ ਹਾਂ, ਕੀ ਲੱਗਦਾ ਕਿ sikhi ਇਸ ਚੀਜ਼ ਨੂੰ ਮਾਨਤਾ ਦਿੰਦੀ ਹੈ ਜੀ?
ਭਾਈ ਗੁਰਦਾਸ ਜੀ ਦੀਆਂ ਤੁਸੀਂ ਵਾਰਾਂ ਪੜ੍ਹੋ, ਉਹਦੇ ਵਿੱਚ ਉਹਨਾਂ ਨੇ ਕਿਹਾ ਹੋਇਆ ਵੀ ਜੇ ਖੇਹ ਵਿੱਚ ਲੇਟਿਆਂ ਰੱਬ ਮਿਲਦਾ ਹੋਵੇ ਤੇ ਗਧੇ ਨੂੰ ਸਭ ਤੋਂ ਪਹਿਲਾਂ ਮਿਲ ਜਾਣਾ ਸੀ।
ਹੂੰ
ਇਥੋਂ ਤੱਕ ਕਹਿੰਦੇ ਨੰਗੇ ਪੈਰੀਂ ਰਿਹਾਂ ਰੱਬ ਮਿਲਦਾ ਤੇ ਬੰਦਰਾ ਸਦੀਵ ਨਾਂਗੇ ਪਾਉ ਹੀ ਫਿਰਤ ਹੈ। ਕਹਿੰਦੇ ਬਾਂਦਰ ਸਾਰੀ ਜ਼ਿੰਦਗੀ ਨੰਗੇ ਪੈਰੀਂ ਘੁੰਮਦਾ, ਉਹਨੂੰ ਰੱਬ ਮਿਲ ਜਾਣਾ ਸੀ। ਭਗਤ ਕਬੀਰ ਜੀ ਨੇ ਇੱਥੋਂ ਤੱਕ ਜ਼ਿਕਰ ਕੀਤਾ ਹੈ ਵੀ ਜੇ ਨੰਗੇ ਘੁੰਮਿਆ ਰੱਬ ਮਿਲਦਾ ਹੁੰਦਾ ਤੇ ਜੰਗਲ ਵਿੱਚ ਸਾਰੇ ਜਾਨਵਰ ਨੰਗੇ ਘੁੰਮਦੇ ਐ, ਫਿਰ ਇਹ ਸਾਧੂਆਂ ਮਹੰਤਾਂ ਨਾਲੋਂ ਕਿਤੇ ਉੱਤਮ ਹੋਏ।
ਜੇ ਪੁੱਠੇ ਲਟਕਿਆਂ ਰੱਬ ਮਿਲਦਾ ਹੁੰਦਾ ਤੇ ਚਮਗਿੱਦੜ ਸਦੀਆਂ ਤੋਂ ਪੁੱਠੇ ਲਟਕੇ ਆ, ਉਹਨਾਂ ਨੂੰ ਕਦੇ ਦਾ ਰੱਬ ਮਿਲ ਜਾਣਾ ਸੀ। ਇਸੇ ਤਰ੍ਹਾਂ ਉਹ ਕਹਿੰਦੇ ਵੀ ਜੇ ਮੜੀ ਮਸਾਣੀ ਰਿਆਂ ਰੱਬ ਮਿਲਦਾ ਹੁੰਦਾ ਤੇ ਚੂਹੇ ਖੁੱਡਾਂ ਪੁੱਟ ਕੇ ਰਹਿੰਦੇ ਮੜੀਆਂ ਮਸਾਣਾਂ 'ਚ, ਉਹਨਾਂ ਨੂੰ ਕਦੇ ਦਾ ਰੱਬ ਮਿਲ ਜਾਣਾ ਸੀ। ਜੇ ਤੀਰਥ ਵਿੱਚ ਇਸ਼ਨਾਨ ਕੀਤਿਆਂ ਰੱਬ ਮਿਲਦਾ ਹੁੰਦਾ ਤੇ ਡੱਡੂ ਤੇ ਮੱਛੀਆਂ ਨੂੰ ਪਹਿਲਾਂ ਮਿਲ ਜਾਣਾ ਸੀ, ਉਹ ਰਹਿੰਦੇ ਪਾਣੀ 'ਚ। ਸੋ ਕਿਤੇ ਨਾ ਕਿਤੇ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਸਾਰੇ ਕਰਮ ਕਾਂਡਾਂ ਦਾ ਖੰਡਨ ਕਰਕੇ ਇੱਕ ਪ੍ਰਮਾਤਮਾ ਦੇ ਨਾਮ ਦੀ ਮਹਾਨਤਾ ਤੇ ਸ਼ੁਭ ਕਰਮਾਂ ਦੀ ਮਹਾਨਤਾ ਨੂੰ ਦਰਸਾਇਆ ਹੈ। ਸੋ ਇਸ ਕਰਕੇ ਕਿਸੇ ਵੀ ਤੀਰਥ ਦਾ ਗੁਰੂ ਪਾਤਸ਼ਾਹ ਨੇ ਵਿਸ਼ੇਸ਼ ਤੌਰ ਤੇ ਜ਼ਿਕਰ gurbani ਵਿੱਚ ਨਹੀਂ ਕੀਤਾ, ਸਗੋਂ ਅਠਾਹਠ ਤੀਰਥਾਂ ਦਾ ਜਿਹੜਾ ਖੰਡਨ ਕਰਕੇ ਕਿਹਾ ਵੀ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ।
ਬਿਲਕੁਲ।
ਜੇ ਸਾਰਿਆਂ ਅਠਾਹਠ ਤੀਰਥਾਂ ਦਾ ਤੂੰ ਪੁੰਨ ਲੈਣਾ ਹੈ ਤੇ ਜੀਆਂ ਤੇ ਦਇਆ ਕਰ, ਜਿਨ੍ਹਾਂ ਨੂੰ ਕੋਹੀ ਜਾ ਰਿਹਾ ਹੈ, ਉਹ ਕੋਹ ਕੇ ਤੇ ਉਹਨਾਂ ਦੇ ਖੂਨ ਨਾਲ ਆਪਣਾ ਮਨ ਲਬੇੜ ਕੇ ਤੇ ਤੂੰ ਕੁੰਭ ਨਹਾਉਣ ਡਿਆ ਤੇ ਕਿੱਦਾਂ ਪਵਿੱਤਰ ਹੋ ਸਕਦਾ?
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਸਿੱਖ ਸੰਦਰਭ ਤੋਂ ਸਮਝਣ ਦਾ ਯਤਨ ਕੀਤਾ ਹੈ, ਕਿਉਂਕਿ ਬਹੁਤ ਸਾਰੇ ਵਿਦਵਾਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ sikhi ਨਿਆਰੇਪਣ ਦੀ ਗੱਲ ਕਰਦੀ ਹੈ। ਉਹ ਨਿਆਰਾਪਨ ਕੀ ਹੈ, ਇਸੇ ਸੰਦਰਭ ਦੇ ਵਿੱਚ ਵਿਚਾਰ ਚਰਚਾ ਹੋਈ ਹੈ ਔਰ ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਧਰਮ ਦੀ ਸਿਆਸਤ ਤੇ ਜਿਹੜਾ ਸਮਾਜਿਕ ਦੀ ਦੁਨੀਆ ਦੇ ਨਾਲ ਜੁੜੀਆਂ ਹੋਈਆਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।